Hello and welcome my dear students to the next part of our pre-board exam preparation of 10th class. So mathematics ਵਿਸ਼ੇ ਦੀ ਆਪਣੀ preparation ਚੱਲ ਰਹੀ ਹੈ ਰਜੇ, ਵਾਅਦਾ ਹੈ ਤੁਹਾਡੇ ਨਾਲ 80 ਬਾਈ 80 ਮਾਰਕਸ ਦਾ। ਉਹ ਤਾਂ ਹੀ ਪੋਸੀਬਲ ਹੈ ਅਗਰ ਤੁਸੀਂ ਸਾਰੀਆਂ ਕਲਾਸਿਸ ਰੈਗੂਲਰ ਬੇਸਿਸ ਤੇ ਲਗਾ ਰਹੇ ਹੋ। ਹੁਣ ਤੱਕ ਆਪਾਂ ਨੇ ਦੋ ਪਾਰਟਸ ਅਪਲੋਡ ਕੀਤੇ ਨੇ, ਇੱਕ ਤੁਹਾਡੇ ਆਬਜੈਕਟਿਵ ਟਾਈਪ ਕੁਐਸਚਨਸ ਔਰ ਇਸ ਤੋਂ ਪਹਿਲਾਂ ਇੱਕ 6 ਮਾਰਕ ਵਾਲਾ ਕੁਐਸਚਨ ਕੀਤਾ, ਠੀਕ ਹੈ। ਤੁਸੀਂ ਨੇ ਰਜੇ ਫੋਕਸ ਕਰਨਾ ਹੈ ਕਨਸੈਪਟ ਦੇ ਉੱਪਰ। ਅਗਰ ਤੁਹਾਡੀ ਕਨਸੈਪਟ ਕਲੈਰਿਟੀ ਬਣ ਗਈ ਤਾਂ ਤੁਹਾਨੂੰ ਕੋਈ ਵੀ ਨਹੀਂ ਰੋਕ ਸਕਦਾ ਪੂਰੇ ਬਟਾ ਪੂਰੇ ਨੰਬਰ ਲੈਣ। So without any wastage of time ਸਵਾਲ ਪੜ੍ਹਦੇ ਹਾਂ, ਪਹਿਲਾਂ ਸਮਝਦੇ ਹਾਂ ਕਿ ਸਾਨੂੰ ਕੁਐਸਚਨ ਕਹਿ ਕੀ ਰਿਹਾ। ਤਾਂ ਸਾਨੂੰ ਕਿਹਾ ਗਿਆ ਹੈ ਜੀ ਕਿ the length of a rectangular garden is 4 meter more than its breadth। ਸਭ ਤੋਂ ਪਹਿਲਾਂ ਜੇ ਨਹੀਂ ਸਮਝ ਲੱਗੀ ਤਾਂ ਜੋ ਚੀਜ਼ ਉਹਨਾਂ ਨੇ ਕਹੀ ਹੈ ਉਹਨੂੰ ਇਮੇਜਿਨ ਕਰੋ ਕਿ ਸਾਡੇ ਕੋਲੇ ਕੀ ਹੈ ਜੀ, ਇੱਕ ਰੈਕਟੈਂਗੂਲਰ ਗਾਰਡਨ ਹੈ। ਹੁਣ ਰਜੇ ਇਸ ਰੈਕਟੈਂਗੂਲਰ ਗਾਰਡਨ ਦੀ ਲੈਂਥ ਨੂੰ ਅਗਰ ਆਪਾਂ L ਨਾਲ ਰਿਪਰੈਜ਼ੈਂਟ ਕਰੀਏ ਔਰ ਅਗਰ ਜਿਹੜੀ ਇਹਦੀ ਚੌੜਾਈ ਹੈ ਯਾਨੀ ਬ੍ਰੈਡਥ ਜਿਹੜੀ ਹੈਗੀ ਉਹਨੂੰ ਆਪਾਂ B ਨਾਲ ਰਿਪਰੈਜ਼ੈਂਟ ਕਰੀਏ, ਤਾਂ ਸਾਨੂੰ ਸਵਾਲ ਨੇ ਕਿਹਾ ਹੈ ਕਿ ਜਿਹੜੀ ਇਹਦੀ ਲੈਂਥ ਹੈ ਨਾ, ਲੈਂਥ ਉਹ ਇਹਦੀ ਬ੍ਰੈਡਥ ਤੋਂ 4 ਮੀਟਰ ਜ਼ਿਆਦਾ ਹੈ। ਯਾਨੀ ਫੋਰ ਐਗਜ਼ਾਮਪਲ ਅਗਰ ਸਾਡੇ ਕੋਲ ਇਹਦੀ ਚੌੜਾਈ 20 ਮੀਟਰ ਹੈ, ਐਗਜ਼ਾਮਪਲ ਲੈ ਰਹੀ ਹਾਂ, ਅਗਰ ਚੌੜਾਈ 20 ਮੀਟਰ ਹੈ ਤਾਂ ਜਿਹੜੀ ਇਹਦੀ ਲੰਬਾਈ ਹੈ ਉਹ ਕੀ ਹੈ ਜੀ, 4 ਮੀਟਰ ਜ਼ਿਆਦਾ ਹੈ, ਯਾਨੀ ਕਿੰਨੀ ਹੋ ਗਈ, 24 ਮੀਟਰ ਹੋ ਗਈ। ਯਾਨੀ ਕਿ ਇਸ ਲੰਬਾਈ ਨੂੰ ਮੈਂ ਕਿਵੇਂ ਲਿਖ ਸਕਦੀ ਹਾਂ, ਯਾਨੀ ਕਿ ਜਿਹੜੀ ਇਹਦੀ ਲੈਂਥ ਹੈ ਕਿਹਦੇ ਬਰਾਬਰ ਹੈ, ਅਗਰ ਅਸੀਂ ਇਸ ਚੌੜਾਈ ਦੇ ਵਿੱਚ 4 ਐਡ ਕਰ ਦਈਏ ਤਾਂ ਇਹੀ ਸਾਡੇ ਕੋਲ ਇਕੁਏਸ਼ਨ ਬਣੂਗੀ, ਠੀਕ ਹੈ। ਅਗਰ ਇਸ ਤਰੀਕੇ ਨਾਲ ਇਕੁਏਸ਼ਨਸ ਨਾ ਬਣਨ ਤਾਂ ਪਹਿਲਾਂ ਇਹਨੂੰ ਦੂਸਰੇ ਲੋਟ ਅਜ਼ਿਊਮ ਕਰ ਲਿਆ ਕਰੋ, ਠੀਕ ਹੈ ਜੀ। ਸੋ ਰਜੇ ਇਹ ਪਹਿਲੀ ਕੰਡੀਸ਼ਨ ਤਾਂ ਇਹ ਕਹਿ ਰਹੇ ਨੇ ਕਿ ਜਿਹੜੀ ਲੰਬਾਈ ਹੈ ਉਹ ਕਿਹਦੇ ਬਰਾਬਰ ਹੈ ਜੀ, ਅਗਰ ਤੁਸੀਂ ਉਹਦੀ ਚੌੜਾਈ 'ਚ 4 ਹੋਰ ਜੋੜ ਦੋਗੇ ਤਾਂ ਸਾਡੇ ਕੋਲ ਇਹ ਲੰਬਾਈ ਆ ਜਾਊਗੀ, ਠੀਕ ਹੈ, ਪਹਿਲੀ ਕੰਡੀਸ਼ਨ। ਫਿਰ ਸਾਨੂੰ ਕਹਿੰਦੇ and its perimeter is 36 metre. ਦੇਖੋ ਇੱਥੇ ਇਹਦਾ ਪੈਰੀਮੀਟਰ ਨਹੀਂ ਆਉਣਾ, ਇੱਥੇ ਜਿਹੜਾ ਹੈਗਾ ਪੰਜਾਬੀ ਦੇ ਵਿੱਚ ਇਹ ਸਟੇਟਮੈਂਟ ਸਹੀ ਹੈ, ਇੱਥੇ ਇਹਨਾਂ ਨੇ ਅਰਧ ਪਰਿਮਾਪ ਦਿੱਤਾ, ਠੀਕ ਹੈ ਜੀ। ਅਰਧ ਪਰਿਮਾਪ ਕੀ ਹੈ ਕਿ ਜਿੰਨਾ ਵੀ ਇਹਦਾ ਪਰਿਮਾਪ ਹੈ ਉਹਦਾ ਅੱਧਾ ਕਰ ਦੋ ਤਾਂ ਉਹ ਕਿਹਦੇ ਬਰਾਬਰ ਹੈ, 36 ਮੀਟਰ ਦੇ ਬਰਾਬਰ ਹੈ। ਹੁਣ ਦੇਖੋ ਇਹਦਾ ਪਰਿਮਾਪ ਦਾ ਮਤਲਬ ਕੀ ਹੁੰਦਾ, ਅਗਰ ਮੈਂ ਤੁਹਾਨੂੰ ਥੋੜਾ ਜਿਹਾ ਇੱਥੇ ਸਮਝਾਉਣ ਦੀ ਕੋਸ਼ਿਸ਼ ਕਰਾਂ, ਗਿਵ ਮੀ ਅ ਸੈਕਿੰਡ। ਫਾਰਮੂਲੇਜ਼ ਨੂੰ ਨਾ ਜੇ ਕਦੇ ਰੱਟਾ ਨਹੀਂ ਲਾਈਦਾ, ਉਹਨੂੰ ਸਮਝੀਦਾ ਹੁੰਦਾ। ਜਿਵੇਂ ਫੋਰ ਐਗਜ਼ਾਮਪਲ ਦੇਖੋ, ਸਾਨੂੰ ਪਤਾ ਹੈ ਕਿ ਆਹ ਇਹਦੀ ਲੈਂਥ ਹੈ ਔਰ ਜਿੰਨੀ ਆਹ ਹੁੰਦੀ ਹੈ ਉਨੀ ਆਹ ਵਾਲੀ ਸਾਈਡ ਹੁੰਦੀ ਹੈ ਲੈਂਥ, ਔਰ ਅਗਰ ਆਹ ਵਾਲੀ ਸਾਈਡ B ਹੈ ਤਾਂ ਆਹ ਵੀ ਸਾਈਡ ਕੀ ਹੁੰਦੀ ਹੈ, B ਹੁੰਦੀ ਹੈ। ਹੁਣ ਰਾਜੇ ਪੈਰੀਮੀਟਰ ਕੀ ਹੁੰਦਾ, ਕਿਸੇ ਦੀ ਵੀ ਬਾਉਂਡਰੀਜ਼ ਨੂੰ ਜੋੜ ਦੋ ਤਾਂ ਉਹ ਸਾਡਾ ਪੈਰੀਮੀਟਰ ਬਣ ਜਾਂਦਾ। ਯਾਨੀ ਅਗਰ ਆਪਾਂ ਇਹਦਾ ਪੈਰੀਮੀਟਰ ਕੱਢੀਏ ਤਾਂ ਸਾਡੇ ਕੋਲ ਕੀ ਹੋਊਗਾ, ਫੋਰ ਐਗਜ਼ਾਮਪਲ ਇੱਥੋਂ ਜੋੜਨਾ ਸ਼ੁਰੂ ਕੀਤਾ ਤਾਂ ਇਸ ਇੱਥੋਂ ਤੱਕ L, ਇੱਥੋਂ ਤੱਕ B, L plus B, ਫਿਰ ਇੱਥੋਂ ਤੱਕ ਫੇਰ L ਆਊਗੀ ਤੇ ਫੇਰ B ਆਊਗੀ। ਯਾਨੀ ਜੇ ਆਪਾਂ ਇਹਨੂੰ ਜੋੜੀਏ ਤਾਂ ਸਾਡੇ ਕੋਲੇ 2L plus 2B ਬਣ ਗਿਆ। ਇਹਦੇ ਚੋਂ 2 ਨੂੰ ਕਾਮਨ ਕੱਢ ਲਿਆ, ਅੰਦਰ ਸਾਡੇ ਕੋਲੇ ਕੀ ਰਹਿ ਗਿਆ, L plus B। ਯਾਨੀ ਕਿ ਸਾਡੇ ਕੋਲੇ ਕੀ ਫਾਰਮੂਲਾ ਬਣ ਜਾਂਦਾ ਪੈਰੀਮੀਟਰ ਦਾ, 2 ਟਾਈਮਸ ਲੰਬਾਈ ਪਲੱਸ ਚੌੜਾਈ। ਹੁਣ ਸਾਨੂੰ ਕਹਿੰਦੇ ਅਰਧ ਪਰਿਮਾਪ। ਅਰਧ ਪਰਿਮਾਪ ਮਤਲਬ ਕੀ, ਅਗਰ ਤੁਸੀਂ ਇਹਦੇ ਪਰਿਮਾਪ ਨੂੰ ਯਾਨੀ ਕਿ 2 ਟਾਈਮਸ L plus B ਨੂੰ ਜੇ 2 ਨਾਲ ਡਿਵਾਈਡ ਕਰ ਦੋ, ਅਰਧ ਪਰਿਮਾਪ ਮਤਲਬ ਅੱਧਾ ਰਹਿ ਜਾਂਦਾ, ਤਾਂ ਉਹ ਕਿਹਦੇ ਬਰਾਬਰ ਹੈ ਜੀ, 36 ਮੀਟਰ ਦੇ ਬਰਾਬਰ ਹੈ। ਤਾਂ ਆਹ ਸਾਡੇ ਕੋਲੇ ਦੂਜੀ ਕੰਡੀਸ਼ਨ ਹੈ। ਇਹਨਾਂ ਦੋ ਕੰਡੀਸ਼ਨਾਂ ਨੂੰ ਯੂਜ਼ ਕਰਕੇ ਅਸੀਂ ਨੇ ਕੀ ਪਤਾ ਕਰਨਾ ਹੈ, ਬਾਗ ਦੀ ਲੰਬਾਈ ਅਤੇ ਚੌੜਾਈ ਪਤਾ ਕਰਨੀ ਹੈ। ਸੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਆਪਾਂ ਨੇ ਕਿਸ ਤਰੀਕੇ ਨਾਲ ਇਹਨੂੰ ਪ੍ਰੋਪਰ ਵੇ ਦੇ ਵਿੱਚ ਲਿਖਣਾ ਹੈ, ਪ੍ਰੋਪਰ ਆਪਾਂ ਸੋਲਵ ਕਰਾਂਗੇ। ਸੋ ਰਜੇ ਸਭ ਤੋਂ ਪਹਿਲਾਂ ਆਪਾਂ ਲਿਖਾਂਗੇ ਸਭ ਤੋਂ ਪਹਿਲਾਂ ਤੁਸੀਂ ਨਾ ਸਾਈਡ ਤੇ ਛੋਟਾ ਜਿਹਾ ਡਾਇਗਰਾਮ ਬਣਾਓਗੇ ਆਪਣੇ ਪੇਪਰ ਦੇ ਵਿੱਚ। ਸੋ ਇਹ ਆਇਤ ਨਹੀਂ ਲੱਗ ਰਿਹਾ, ਬਟ ਤੁਸੀਂ ਪ੍ਰੋਪਰ ਇਹਨੂੰ ਅਜ਼ਿਊਮ ਕਰ ਲਿਓ, ਠੀਕ ਹੈ। ਇਹਨੂੰ ਆਪਾਂ x, ਇੱਥੇ ਵੀ x ਲਿਖ ਲੈਂਦੇ ਹਾਂ ਔਰ ਇੱਥੇ ਆਪਾਂ ਇਹਨੂੰ y, ਯਾਨੀ ਕਿ ਲੰਬਾਈ ਨੂੰ ਆਪਾਂ ਨੇ x metre ਮੰਨ ਲਿਆ ਔਰ ਚੌੜਾਈ ਨੂੰ y metre ਮੰਨ ਲਿਆ। ਤਾਂ ਰਾਜੇ ਆਪਾਂ ਸੋਲਿਊਸ਼ਨ ਲਿਖਾਂਗੇ। ਸਭ ਤੋਂ ਪਹਿਲਾਂ ਆਪਾਂ ਲਿਖਾਂਗੇ let length of garden, garden the length ਕਿੰਨੀ ਹੈ ਰਜੇ? X metre. ਤੁਸੀਂ ਪੰਜਾਬੀ ਵਾਲੇ ਕੀ ਲਿਖੋਗੇ ਕਿ ਆਇਤਕਾਰ ਬਾਗ ਦੀ ਲੰਬਾਈ ਹੈਗੀ ਆ x metre ਤੇ ਬ੍ਰੈਡਥ ਹੈਗੀ ਆ ਜੀ, ਬ੍ਰੈਡਥ ਜਾਂ ਵਿਡਥ ਲਿਖ ਦਿਓ ਆਫ ਗਾਰਡਨ y metre. ਹੁਣ ਰਜੇ ਸਾਨੂੰ ਪਤਾ ਹੈ ਪੈਰੀਮੀਟਰ ਕਿੰਨਾ ਹੁੰਦਾ ਹੈ, ਪੈਰੀਮੀਟਰ ਆਫ ਰੈਕਟੈਂਗਲ, ਕਿਉਂਕਿ ਸਾਨੂੰ ਜ਼ਰੂਰਤ ਪਊ ਇਸ ਲਈ ਸਟਾਰਟਿੰਗ 'ਚ ਹੀ ਲਿਖ ਲਿਆ, 2 times x plus y। Formula ਹੀ ਲਿਖਿਆ, ਲੰਬਾਈ ਪਲੱਸ ਚੌੜਾਈ ਹੁੰਦਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਰਜੇ ਅਸੀਂ ਲਿਖਾਂਗੇ ਕਿ according to the first condition, according to first condition, first condition ਉਧਰ ਆਪਾਂ ਕੀ ਕਰਕੇ ਆਏ ਆ, ਜਿਹੜੀ ਤੁਹਾਨੂੰ ਪਹਿਲਾਂ ਐਕਸਪਲੇਨ ਕੀਤੀ ਸੀ ਕਿ ਜਿਹੜੀ ਲੰਬਾਈ ਹੈ ਜੀ ਉਹ b 4 ਦੇ ਬਰਾਬਰ ਹੈ, ਤਾਂ ਉਹ ਕਿਹਦੇ ਬਰਾਬਰ ਆ ਜੂਗੀ ਰਜੇ? ਫਸਟ ਕੰਡੀਸ਼ਨ ਸਾਡੀ ਕੀ ਹੈ ਕਿ ਜਿਹੜੀ ਆਹ ਲੰਬਾਈ ਹੈ, ਯਾਨੀ ਇੱਥੇ ਲੰਬਾਈ ਨੂੰ ਅਸੀਂ ਨੇ ਕੀ ਮੰਨ ਲਿਆ? X ਮੰਨ ਲਿਆ, ਉਹ ਕਿਹਦੇ ਬਰਾਬਰ ਹੈ ਜੀ? ਜੇ ਚੌੜਾਈ ਦੇ ਵਿੱਚ 4 ਜੋੜ ਦੋ ਤਾਂ ਸਾਡੇ ਕੋਲੇ ਇਹ ਇਕੁਏਸ਼ਨ ਬਣ ਗਈ। ਤਾਂ ਇੱਥੋਂ ਰਜੇ ਆਪਾਂ ਨੇ y ਨੂੰ ਇੱਧਰ ਲੈ ਆਉਣੇ ਆ, ਤਾਂ ਇਹ ਬਣ ਗਿਆ x y ਬਰਾਬਰ ਹੈ 4। ਤਾਂ ਇਹਨੂੰ ਤੁਸੀਂ ਕੀ ਕਰੋ, ਫਸਟ ਇਕੁਏਸ਼ਨ ਦਾ ਨਾਮ ਦੇ ਦਿਓ। ਫਿਰ ਰਜੇ ਆਪਾਂ ਚੱਲਾਂਗੇ ਸੈਕਿੰਡ ਇਕੁਏਸ਼ਨ ਤੇ, ਅਸੀਂ ਇੱਥੇ ਲਿਖਾਂਗੇ ਅਕੋਰਡਿੰਗ ਟੂ ਸੈਕਿੰਡ ਕੰਡੀਸ਼ਨ। ਹੁਣ ਸੈਕਿੰਡ ਕੰਡੀਸ਼ਨ ਦੇ ਅਕੋਰਡਿੰਗ ਰਜੇ ਸਾਡੇ ਕੋਲੇ ਕੀ ਇਕੁਏਸ਼ਨ ਬਣ ਰਹੀ ਹੈ? ਉਹ ਕਹਿੰਦੇ ਜੀ ਜਿਹੜਾ ਇਹਦਾ ਅਰਧ ਪਰਿਮਾਪ ਹੈ, ਤਾਂ ਪਹਿਲਾਂ ਪਰਿਮਾਪ ਲਿਖ ਲਓ, ਕੀ ਹੁੰਦਾ ਹੈ? 2 times x plus y। ਅਰਧ ਪਰਿਮਾਪ ਯਾਨੀ ਆਪਾਂ ਨੇ ਕੀ ਕਰਤਾ? 2 ਨਾਲ ਡਿਵਾਈਡ ਕਰਤਾ, ਤਾਂ ਉਹਦੀ ਵੈਲਿਊ ਸਾਨੂੰ ਕਿੰਨੀ ਦਿੱਤੀ ਹੈ ਰਜੇ? 36 ਦਿੱਤੀ ਹੈ। ਹੁਣ ਜੋ ਡਿਵਾਈਡ ਹੋ ਰਿਹਾ ਡਿਵਾਈਡ ਕਰ ਦੋ। ਦੇਖੋ 2 ਦੇ ਨਾਲ 2 ਡਿਵਾਈਡ ਹੋ ਗਿਆ, ਯਾਨੀ ਆ ਸਾਡੇ ਕੋਲੇ ਕੀ ਇਕੁਏਸ਼ਨ ਬਣ ਗਈ? X y ਬਰਾਬਰ ਹੈ 36। ਇਹਨੂੰ ਤੁਸੀਂ ਕੀ ਕਰੋ ਜੀ, ਇਕੁਏਸ਼ਨ ਨੰਬਰ 2 ਦਾ ਨਾਮ ਦੇ ਦਿਓ। ਬਾਕੀ ਆਪਾਂ ਇੱਥੇ ਸੋਲਵ ਕਰ ਲੈਂਦੇ ਹਾਂ। ਹੁਣ ਆਪਾਂ ਇੱਥੇ ਕੀ ਲਿਖਾਂਗੇ ਰਜੇ? From 1 and 2, from 1 and 2 ਸਾਡੇ ਕੋਲੇ ਕੀ ਆ ਗਿਆ? X y ਬਰਾਬਰ ਹੈ 4 ਤੇ ਇੱਕ ਸਾਡੇ ਕੋਲੇ ਆ ਗਿਆ x y ਬਰਾਬਰ ਹੈ 36। ਹੁਣ ਇਹਨਾਂ ਦੋਨਾਂ ਸਮੀਕਰਨਾਂ ਨੂੰ ਜੋੜ ਦਿੰਨੇ ਆ ਜੀ। ਜਦੋਂ ਆਪਾਂ ਇਹਨਾਂ ਨੂੰ ਜੋੜਾਂਗੇ ਤਾਂ ਦੇਖੋ y ਨਾਲ y ਕੱਟ ਗਿਆ, x x 2x, ਤੇ 36 ਦੇ ਵਿੱਚ ਜਦੋਂ 4 ਐਡ ਹੋਣਗੇ ਰਜੇ ਉਹ ਕੀ ਬਣ ਜਾਏਗਾ? 40। ਇੱਥੋਂ ਰਜੇ ਆਪਾਂ x ਦੀ ਵੈਲਿਊ ਕੱਢ ਲੈਂਦੇ ਹਾਂ, ਆਹ 2 ਗੁਣਾ ਹੋ ਰਿਹਾ, ਉੱਧਰ ਜਾ ਕੇ ਭਾਗ ਹੋਊਗਾ, ਤਾਂ ਜਦੋਂ 40 ਨੂੰ 2 ਨਾਲ ਵੰਡਾਂਗੇ ਤਾਂ ਸਾਡੇ ਕੋਲੇ ਕਿੰਨਾ ਆ ਜਾਊਗਾ? 20 ਆ ਜਾਊਗਾ। ਸੋ ਦੇਖੋ x ਦੀ ਵੈਲਿਊ ਸਾਨੂੰ ਮਿਲ ਗਈ ਕਿੰਨੀ ਹੈ। ਉਸ ਤੋਂ ਬਾਅਦ ਆਪਾਂ ਕੀ ਕਰ ਦਿੰਨੇ ਆ, ਅਸੀਂ ਲਿਖਾਂਗੇ ਪੁੱਟ Value of x in equation number 1, ਠੀਕ ਹੈ? ਇਕੁਏਸ਼ਨ ਨੰਬਰ 1 ਚ ਪੁੱਟ ਕਰ ਦਿਓ, ਚਾਹੇ ਸੈਕਿੰਡ ਚ ਪੁੱਟ ਕਰ ਦਿਓ। ਸੋ ਸਾਡੇ ਕੋਲ x ਦੀ ਵੈਲਿਊ ਕਿੰਨੀ ਆ ਗਈ ਰਾਜੇ? 20 minus y is equals to 4। ਹੁਣ ਆ y ਨੂੰ ਉੱਧਰ ਲੈ ਜਾਵਾਂਗੇ ਤਾਂ ਪਲੱਸ ਦਾ ਹੋ ਜਾਊਗਾ। ਆਹ ਜਿਹੜਾ 4 ਹੈ, ਇੱਧਰ ਆ ਕੇ ਕੀ ਹੋ ਜਾਊਗਾ ਉਹ? ਦੇਖੋ, ਆਹ ਜਿਹੜਾ y ਹੈ, ਇਹਨੂੰ ਆਪਾਂ ਉੱਧਰ ਲੈ ਕੇ ਤਾਂ ਜੋੜ ਦਾ ਹੋ ਗਿਆ। ਆਹ ਜਿਹੜਾ 4 ਹੈ, ਇਹਨੂੰ ਇੱਧਰ ਲਿਆਏ ਤਾਂ ਘਟਾਓ ਦਾ ਹੋ ਜਾਊਗਾ। ਉਹ ਵੀ ਸਾਨੂੰ ਪਤਾ ਹੀ ਹੈ ਕਿ ਜਿਹੜਾ y ਹੈ ਉਹ ਕੀ ਹੈ? X ਤੋਂ 4 ਘੱਟ ਹੈ, ਯਾਨੀ ਇਹਦੀ ਚੌੜਾਈ ਜਿਹੜੀ ਹੈਗੀ ਆ ਉਹ ਲੰਬਾਈ ਤੋਂ 4 ਘੱਟ ਹੈ, ਠੀਕ ਹੈ ਜੀ। ਸੋ ਇੱਥੇ ਰਾਜੇ ਸਾਡੇ ਕੋਲੇ y ਦੀ ਵੈਲਿਊ ਕਿੰਨੀ ਆ ਜਾਊਗੀ? 20 4। ਸੋ 20 ਦੇ ਵਿੱਚ ਜਦੋਂ 4 ਘਟਾਓ ਕਰਾਂਗੇ ਤਾਂ ਸਾਡੇ ਕੋਲੇ ਕਿੰਨਾ ਆ ਗਿਆ ਰਾਜੇ? 16। ਤਾਂ ਸਾਡੇ ਕੋਲੇ y ਦੀ ਵੈਲਿਊ ਆ ਗਈ। ਫਿਰ ਅਸੀਂ ਲਿਖਾਂਗੇ ਇੱਥੇ ਲਾਸਟ 'ਚ ਅਸੀਂ ਲਿਖਾਂਗੇ ਕਿ length of rectangular garden is equals to 20 meter and breadth of rectangular garden is equals to 16 meter। So main ਚੀਜ਼ ਹੈ ਜੀ, ਤੁਹਾਨੂੰ ਆਹ ਦੋ ਇਕੁਏਸ਼ਨਾਂ ਬਣਨੀਆਂ ਚਾਹੀਦੀਆਂ ਨੇ। ਤੁਹਾਥੋਂ ਪਹਿਲੀ ਇਕੁਏਸ਼ਨ ਆ ਸੀ ਤੇ ਦੂਸਰੀ ਇਕੁਏਸ਼ਨ ਆ ਸੀ। ਉਸ ਤੋਂ ਬਾਅਦ ਕਿਸੇ 'ਚ ਵੀ ਪੁੱਟ ਕਰੋ। ਫੋਰ ਐਗਜ਼ਾਮਪਲ, ਤੁਹਾਨੂੰ ਅਗਰ ਮਾੜੀ ਜਿਹੀ ਇੱਥੇ ਕਨਫਿਊਜ਼ਨ ਹੋਈ ਹੈ ਤਾਂ ਤੁਸੀਂ ਇਹਨੂੰ ਇਹਦੇ 'ਚ ਪੁੱਟ ਕਰ ਸਕਦੇ ਹੋ। ਜਿਵੇਂ ਦੇਖੋ, ਇੱਥੇ ਅਸੀਂ ਨੇ y ਦੀ ਵੈਲਿਊ ਪਤਾ ਕਰਨੀ ਹੈ ਤਾਂ y ਦੀ ਵੈਲਿਊ ਕਿੰਨੀ ਆਊਗੀ ਰਾਜੇ? X ਉੱਧਰ ਜਾ ਕੇ ਘਟਾਓ ਦਾ ਹੋ ਜੂ, 36 ਘਟਾਓ ਦੇ x। ਤਾਂ ਕੀ ਕਰੋ, 36 ਦੇ ਵਿੱਚੋਂ x ਦੀ ਵੈਲਿਊ ਕਿੰਨੀ ਹੈ? 20। ਤੇ 36 ਚੋਂ ਜਦੋਂ 20 ਘਟਾਓਗੇ ਕਿੰਨਾ ਆ ਜਾਊਗਾ ਜੀ ਸਾਡੇ ਕੋਲੇ? 16 ਆ ਜਾਊਗਾ। ਤਾਂ ਚਾਹੇ ਇਹਨੂੰ ਇਹਦੇ 'ਚ ਪੁੱਟ ਕਰ ਦਿਓ ਇਕੁਏਸ਼ਨ ਨੰਬਰ 1 'ਚ, ਚਾਹੇ 2 'ਚ ਪੁੱਟ ਕਰ ਦਿਓ, ਸਹੀ ਵੈਲਿਊਜ਼ ਨਿਕਲ ਆਉਣਗੀਆਂ। ਮੇਨ ਚੀਜ਼ ਹੈ concept। Concept clarity is very very important। ਸਭ ਤੋਂ ਪਹਿਲਾਂ ਜੇ ਤੁਸੀਂ ਸਵਾਲ ਸਮਝ ਲਿਆ ਤਾਂ ਤੁਹਾਡਾ ਅੱਧਾ ਮੰਨ ਲਓ ਜਿਹੜਾ ਹੈਗਾ ਕੁਐਸਚਨ ਉੱਥੇ ਹੀ ਸੋਲਵ ਹੋ ਜਾਂਦਾ ਹੈ। ਸੋ ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਪਾਰਟ ਦੇ ਨਾਲ। ਬਸ ਇਹ ਸਾਰੇ ਕਰ ਲਿਓ, ਬਾਕੀ ਟੈਨਸ਼ਨ ਨਹੀਂ ਲੈਣੀ, ਵਧੀਆ ਤੁਹਾਡਾ ਪੇਪਰ ਹੋਊਗਾ। Thank you so much ਰਾਜੇ, all the best and God bless you everyone.